ਗੁਰਮੁਖੋ, ਕਿੰਨੇ ਕੁ ਮਨ ਦੀ ਇਕਾਗਰਤਾ ਹੋਏਗੀ, ਕਿੰਨੇ ਕੁ ਮਨ ਦੀ ਸ਼ਾਂਤੀ ਹੋਏਗੀ, ਕਿੰਨਾ ਕੁ ਹਿਰਦੇ ਵਿੱਚ ਸਹਿਜ ਹੋਏਗਾ ਕਿ ਫੌਜਾਂ ਸਿੱਖ ਰਾਜ ਦੀਆਂ ਚੜ੍ਹ ਕੇ ਆਈਆਂ ਹੋਣ ਤੇ ਉਹ ਆਤਮਦਰਸ਼ੀ ਬ੍ਰਹਮ ਗਿਆਨੀ ਮਹਾਂਪੁਰਖ ਸੇਵਾਦਾਰਾਂ ਨੂੰ ਆਖਦੇ ਨੇ ਕਿ ਦਾਲ ਦੀਆਂ ਦੇਗਾਂ ਚਾੜ੍ਹ ਦਿਓ, ਲੋਹਾ ਤਪਾ ਦਿਓ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਕਰੋ। ਪੁੱਛਿਆ ਗਿਆ ਕਿ ਮਹਾਰਾਜ ਕਿਸ ਵਾਸਤੇ? ਕਹਿਣ ਲੱਗੇ ਕਿ ਜਿਹੜੇ ਸਿੱਖ ਸਿੱਖ ਫੌਜਾਂ ਸਾਡੇ ਤੇ ਚੜ੍ਹ ਕੇ ਹਮਲਾਵਰ ਬਣ ਕੇ ਸਾਨੂੰ ਮਾਰਨ ਵਾਸਤੇ ਆ ਰਹੇ ਨੇ, ਜਦੋਂ ਉਹ ਸਾਨੂੰ ਮਾਰ ਕੇ ਥੱਕ ਜਾਣਗੇ, ਮਾਰਦਿਆਂ ਮਾਰਦਿਆਂ ਥੱਕ ਜਾਣਗੇ, ਥੱਕ ਜਾਣਗੇ ਤੇ ਭੁੱਖ ਲੱਗੇਗੀ, ਭੁੱਖ ਲੱਗੇਗੀ ਤੇ ਛਕਣਗੇ ਕੀ? ਗੁਰਮੁਖੋ, ਹੈ ਕੋਈ ਐਸਾ ਕੋਈ ਮਹਾਂਪੁਰਖ, ਕੋਈ ਸੰਤ ਐਸਾ ਕਿ ਜਿਹੜਾ ਇੰਨਾ ਕੁ ਸਹਿਜ ਵਿੱਚ ਹੋਵੇ ਕਿ ਜਿਹੜਾ ਚੜ੍ਹ ਕੇ ਆਏ ਹੋਏ ਹਮਲਾਵਰਾਂ ਨੂੰ ਜਵਾਬ ਦੇਣ ਦੀ ਥਾਂ ਤੇ ਆਪਣੇ ਸੇਵਾਦਾਰਾਂ ਨੂੰ, ਸੰਗਤ ਨੂੰ ਆਖਦਾ ਹੋਵੇ ਕਿ ਪ੍ਰਸ਼ਾਦੇ ਪਕਾਓ, ਦਾਲ ਦੀਆਂ ਦੇਗਾਂ ਚਾੜੋ, ਕੜਾਹ ਪ੍ਰਸ਼ਾਦ ਦੀ ਦੇਗ ਬਣਾਓ ਕਿ ਸਾਡੇ ਭਰਾ ਜਿਹੜੇ ਸਾਡੇ ਤੇ ਚੜ੍ਹ ਕੇ ਆ ਰਹੇ ਨੇ ਉਹਨਾਂ ਨੂੰ ਭੁੱਖ ਲੱਗੇਗੀ ਤੇ ਖਾਣ। ਜਿਹੜਾ ਆਪਣੇ ਹਜ਼ਾਰਾਂ ਦੇ ਗਿਣਤੀ ਵਿੱਚ ਫੌਜ ਨੂੰ, ਦੋ ਜਾਂ ਤਿੰਨ ਹਜ਼ਾਰ ਦੇ ਕਰੀਬ ਤਾਂ ਫੌਜ ਬਾਬਾ ਜੀ ਦੇ ਹਰ ਵੇਲੇ ਨਾਲ ਚੱਲਿਆ ਕਰਦੀ ਸੀ, ਬੰਦੂਕਾਂ, ਤਲਵਾਰਾਂ, ਕਿਰਪਾਨਾਂ, ਤੇਗੇ, ਜੰਬੂਰੇ ਔਰ ਇੱਕ ਵੱਡੀ ਤੋਪ ਜੋ ਹਰ ਵੇਲੇ ਬਾਬਾ ਜੀ ਦੀ ਫੌਜ ਦੇ ਨਾਲ ਚੱਲਿਆ ਕਰਦੀ ਸੀ। ਤੇ ਜਦੋਂ ਉੱਥੇ ਹਮਲਾ ਹੋਇਆ, ਜਿੱਥੇ ਬਾਬਾ ਜੀ ਦੀ ਸ਼ਹਾਦਤ ਹੋਈ, ਉੱਥੇ ਹਜ਼ਾਰਾਂ ਦੇ ਗਿਣਤੀ ਵਿੱਚ ਫੌਜ, ਅਤਰ ਸਿੰਘ ਸੰਧਾਵਾਲੀਆ, ਉਹਨਾਂ ਦਾ ਪਰਿਵਾਰ, ਉਹਨਾਂ ਦੀ ਫੌਜ, ਕੰਵਰ ਪਿਸ਼ੌਰਾ ਸਿੰਘ, ਉਹਦਾ ਪਰਿਵਾਰ, ਉਹਦੀ ਫੌਜ, ਕੰਵਰ ਕਸ਼ਮੀਰਾ ਸਿੰਘ, ਉਹਦਾ ਪਰਿਵਾਰ, ਉਹਦੀ ਫੌਜ ਤੇ ਸਰਦਾਰ ਹਰੀ ਸਿੰਘ ਜੀ ਨਲੂਏ ਦਾ ਸੁਪੁੱਤਰ ਸਰਦਾਰ ਜਵਾਹਰ ਸਿੰਘ ਨਲੂਆ, ਉਹਦੀ ਫੌਜ। ਜਿਸ ਫੌਜ ਨੂੰ ਹਵਾਲੇ ਕਰਨ ਵਾਸਤੇ ਰਾਜਾ ਹੀਰਾ ਸਿੰਘ ਤੇ ਰਾਜਾ ਗੁਲਾਬ ਸਿੰਘ ਨੇ ਜੱਲੇ ਮਿਸ਼ਰ ਦੀ ਸਲਾਹ ਲੈ ਕੇ ਸੁਨੇਹਾ ਭੇਜਿਆ ਕਿ ਬਾਬਾ ਜੀ ਤੁਸੀਂ ਸਤਿਕਾਰਯੋਗ ਹੋ, ਤੁਹਾਡਾ ਸਤਿਕਾਰ ਹੈ, ਤੁਹਾਡਾ ਸਿੱਖ ਰਾਜ ਵਿੱਚ ਪੂਰਾ ਸਨਮਾਨ ਹੈ, ਪਰ ਇਹ ਹਕੂਮਤ ਦੇ ਬਾਗੀ ਨੇ ਅਤਰ ਸਿੰਘ ਸੰਧਾਵਾਲੀਆ, ਕੰਵਰ ਪਿਸ਼ੌਰਾ ਸਿੰਘ, ਕੰਵਰ ਕਸ਼ਮੀਰਾ ਸਿੰਘ, ਸਰਦਾਰ ਜਵਾਹਰ ਸਿੰਘ ਨਲੂਆ, ਇਹਨਾਂ ਨੂੰ ਸਾਡੇ ਹਵਾਲੇ ਕਰ ਦਿਓ। ਤੇ ਪਤਾ ਸੰਤ ਬਾਬਾ ਵੀਰ ਸਿੰਘ ਜੀ ਹੋਰਾਂ ਨੇ ਕੀ ਜਵਾਬ ਦਿੱਤਾ? ਕਹਿੰਦੇ ਜਿਉਂਦੇ ਜੀ ਸ਼ੇਰ ਦੀ ਮੁੱਛ ਦਾ ਵਾਲ ਕੋਈ ਨਹੀਂ ਪੁੱਟ ਸਕਦਾ, ਕੋਈ ਲਿਜਾ ਨਹੀਂ ਸਕਦਾ।
ਜਿਉਂਦੇ ਜੀ ਸ਼ੇਰ ਦੀ ਮੁੱਛ ਦਾ ਕੋਈ ਵਾਲ ਪੁੱਟ ਨਹੀਂ ਸਕਦਾ। ਜਿਉਂਦੇ ਜੀ ਕੋਈ ਸੱਪ ਤੋਂ ਮਣੀ ਪ੍ਰਾਪਤ ਨਹੀਂ ਕਰ ਸਕਦਾ। ਕਿਰਪਨ ਦੇ ਘਰ ਵਿੱਚ ਧਨ ਆ ਜਾਏ ਤੇ ਕਿਰਪਨ ਕਦੇ ਆਪਣੇ ਘਰ ਵਿੱਚੋਂ ਧਨ ਕਿਸੇ ਨੂੰ ਦਿੰਦਾ ਨਹੀਂ। ਜਿਸ ਤਰ੍ਹਾਂ ਕੋਈ ਸ਼ੇਰ ਦੀ ਮੁੱਛ ਦਾ ਵਾਲ ਨਹੀਂ ਪੁੱਟ ਸਕਦਾ ਜਿਉਂਦੇ ਜੀ, ਜਿਵੇਂ ਕੋਈ ਸੱਪ ਦੀ ਮਣੀ ਜਿਉਂਦੇ ਜੀ ਨਹੀਂ ਕੱਢ ਸਕਦਾ, ਜਿਵੇਂ ਕਿਰਪਨ ਆਪਣੇ ਘਰ ਦੇ ਵਿੱਚੋਂ ਧਨ ਨੂੰ ਬਾਹਰ ਨਹੀਂ ਧੱਕਦਾ, ਨਹੀਂ ਕੱਢਦਾ, ਇਸੇ ਤਰ੍ਹਾਂ ਜਦੋਂ ਕਿਸੇ ਸੂਰਮੇ ਦੀ ਸ਼ਰਨ ਵਿੱਚ ਕੋਈ ਆ ਜਾਏ ਤੇ ਉਹ ਸੂਰਮਾ ਨਹੀਂ ਹੁੰਦਾ ਜਿਹੜਾ ਸ਼ਰਨ ਆਏ ਨੂੰ ਕਿਸੇ ਦੁਸ਼ਮਣ ਦੇ ਹਵਾਲੇ ਕਰਦਾ ਹੈ। ਕੰਵਰ ਕਸ਼ਮੀਰਾ ਸਿੰਘ, ਕੰਵਰ ਪਿਸ਼ੌਰਾ ਸਿੰਘ, ਅਤਰ ਸਿੰਘ ਸੰਧਾਵਾਲੀਆ ਔਰ ਸਰਦਾਰ ਜਵਾਹਰ ਸਿੰਘ ਨਲੂਆ, ਇਹ ਇੱਕ ਸਾਧੂ ਦੀ ਸ਼ਰਨ ਵਿੱਚ ਆਏ ਨੇ, ਇਹ ਇੱਕ ਸੂਰਮੇ ਦੀ ਸ਼ਰਨ ਵਿੱਚ ਆਏ ਨੇ। ਤੁਸੀਂ ਚੜ੍ਹ ਕੇ ਆਓ, ਤੁਸੀਂ ਮੈਨੂੰ ਮਾਰ ਕੇ ਤੇ ਇਹਨਾਂ ਨੂੰ ਡੇਰੇ ਦੇ ਵਿੱਚੋਂ ਫੜ ਸਕਦੇ ਹੋ, ਪਰ ਮੇਰੇ ਜਿਉਂਦੇ ਜੀ ਤੁਸੀਂ ਇਹਨਾਂ ਨੂੰ ਡੇਰੇ ਚੋਂ ਫੜ ਨਹੀਂ ਸਕਦੇ। ਗੁਰਮੁਖੋ, ਉਹ ਗੱਲ ਹੋਈ ਤੇ ਰਾਜਾ ਹੀਰਾ ਸਿੰਘ ਤੇ ਰਾਜੇ ਗੁਲਾਬ ਸਿੰਘ ਨੇ ਮੁਸਲਮਾਨ ਫੌਜਾਂ ਨੂੰ ਪ੍ਰੇਰਿਆ ਹਮਲਾ ਕਰਨ ਵਾਸਤੇ। ਪਰ ਗੁਰਮੁਖੋ, ਸਦਕੇ ਉਹਨਾਂ ਮੁਸਲਮਾਨ ਭਰਾਵਾਂ ਦੇ ਜਿਨ੍ਹਾਂ ਨੇ ਇਹ ਕਹਿ ਕੇ ਜਵਾਬ ਦਿੱਤਾ ਕਿ ਰੱਬ ਦੇ ਪੀਰ ਫਕੀਰ ਰਹਿਬਰ ਦੇ ਉੱਤੇ ਅਸੀਂ ਹਮਲਾ ਨਹੀਂ ਕਰਨਾ। ਬਾਬਾ ਵੀਰ ਸਿੰਘ ਜੀ ਇੱਕ ਰੱਬੀ ਪੁਰਖ ਹੈ, ਇੱਕ ਫਕੀਰ ਹੈ, ਇੱਕ ਪੀਰ ਹੈ, ਐਸੀ ਬਾਬਾ ਵੀਰ ਸਿੰਘ ਤੇ ਹਮਲਾ ਨਹੀਂ ਕਰਨਾ। ਮੁਸਲਮਾਨ ਸਿਪਾਹੀਆਂ ਨੇ ਜਵਾਬ ਦੇ ਦਿੱਤਾ। ਤੇ ਹਮਲਾ ਕਿਹਨੇ ਕੀਤਾ? ਸਿੱਖ ਫੌਜੀਆਂ ਨੇ, ਜਿਨ੍ਹਾਂ ਸਿੱਖ ਫੌਜੀਆਂ ਨੂੰ ਲਾਲਚ ਦੇ ਕੇ, ਸਿੱਖ ਫੌਜੀਆਂ ਨੂੰ ਵਰਗਲਾ ਕੇ ਰਾਜਾ ਹੀਰਾ ਸਿੰਘ ਤੇ ਰਾਜਾ ਗੁਲਾਬ ਸਿੰਘ ਨੇ ਬਾਬਾ ਵੀਰ ਸਿੰਘ ਜੀ ਸਿੰਘ ਸਾਹਿਬ ਜੀ ਉੱਤੇ ਚਾੜ੍ਹ ਕੇ ਲਿਆਂਦਾ। ਡੇਰੇ ਤੇ ਹਮਲਾ ਹੋਇਆ। ਬਾਬਾ ਜੀ ਪਲੰਘੇ ਦੇ ਉੱਤੇ ਬੈਠੇ ਹੋਏ ਸਨ। ਤੋਪ ਦਾ ਗੋਲਾ ਬਾਬਾ ਜੀ ਦੇ ਗੋਡੇ ਤੇ ਆ ਕੇ ਵੱਜਾ, ਲੱਤ ਚੱਪਣੀ ਗੋਡੇ ਤੋਂ ਵੱਖਰੀ ਹੋ ਗਈ। ਅਠਾਰਾਂ ਗੋਲੀਆਂ ਬਾਬਾ ਵੀਰ ਸਿੰਘ ਸਾਹਿਬ ਜੀ ਦੇ ਸਰੀਰ ਵਿੱਚ ਵੱਜੀਆਂ। ਚਾਰ ਗੋਲੀਆਂ ਬਾਹਾਂ 'ਚ ਵੱਜੀਆਂ, ਦੋ ਗੋਲੀਆਂ ਮੱਥੇ 'ਚ ਵੱਜੀਆਂ ਤੇ ਬਾਰਾਂ ਗੋਲੀਆਂ ਬਾਬਾ ਵੀਰ ਸਿੰਘ ਸਾਹਿਬ ਜੀ ਦੇ ਸਰੀਰ ਵਿੱਚ ਵੱਜੀਆਂ। ਅਠਾਰਾਂ ਗੋਲੀਆਂ ਵੱਜੀਆਂ। ਤੇ ਜਦੋਂ ਵੀ ਗੋਲੀ ਬਾਬਾ ਜੀ ਦੇ ਸਰੀਰ ਨੂੰ ਵੱਜਦੀ ਸੀ, ਬਾਬਾ ਜੀ ਬੋਲਦੇ ਸਨ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਔਰ ਆਪਣਾ ਅਖੀਰਲਾ ਸਮਾਂ ਨੇੜੇ ਜਾਣ ਕੇ, ਸ਼ਹਾਦਤ ਦਾ ਸਮਾਂ ਨੇੜੇ ਜਾਣ ਕੇ ਰਬਾਬੀ ਨੂੰ ਕਹਿੰਦੇ ਨੇ, ਸਾਨੂੰ ਮਾਰੂ ਰਾਗ ਦੇ ਸ਼ਬਦ ਸ਼ਬਦਾਂ ਦਾ ਕੀਰਤਨ ਸੁਣਾ, ਕੀਰਤਨ ਗਾ, ਗੁਰਬਾਣੀ ਗਾ। ਉਹ ਕਹਿੰਦਾ, ਮਹਾਰਾਜ ਗਾਵਾਂ ਕਿਵੇਂ, ਮੇਰਾ ਸਾਜ਼ ਬੁਰਸ਼ੀਆਂ ਨੇ ਤੋੜ ਦਿੱਤਾ ਹੈ।
ਕਹਿੰਦੇ ਸਾਜ਼ ਤੋਂ ਬਿਨਾਂ ਗਾ। ਕਹਿੰਦੇ ਕਿਹੜਾ ਸ਼ਬਦ ਗਾਵਾਂ? ਕਹਿੰਦੇ ਉਹ ਸ਼ਬਦ ਗਾ, ਖੁੱਲਿਆ ਕਰਮ ਕਿਰਪਾ ਭਈ ਠਾਕੁਰ ਕੀਰਤਨ ਹਰ ਹਰ ਗਾਈ, ਸ਼ਰਮ ਥਾਕੈ ਪਾਏ ਬਿਸਰਾਮਾ ਮਿਟ ਗਏ ਸਗਲੀ ਧਾਈ, ਅਬ ਮੋਹਿ ਜੀਵਨ ਪਦਵੀ ਪਾਈ, ਚੇਤ ਆਇਓ ਮਨ ਪੁਰਖ ਵਿਧਾਤਾ ਸੰਤਨ ਕੀ ਸਰਣਾਈ। ਇਹ ਸ਼ਬਦ ਭਾਈ ਜੱਸ ਨੇ ਪੜ੍ਹਿਆ ਮਾਰੂ ਰਾਗ ਵਿੱਚ ਬਿਨਾਂ ਸਾਜ਼ ਤੋਂ। ਕਹਿੰਦੇ ਮਹਾਰਾਜ ਹੁਣ ਕੀ ਹੁਕਮ ਹੈ? ਕਹਿੰਦੇ ਹੁਣ ਇਹ ਸ਼ਬਦ ਗਾ, ਸੇਵਕ ਕੀ ਓੜਕ ਨਿਭਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ, ਜੈਸੀ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋਰਿਓ, ਸਹਿਜ ਆਨੰਦ ਰਖਿਓ ਗ੍ਰਹਿ ਭੀਤਰ, ਉਠ ਉਆਹੂ ਕੋ ਦੌਰਿਓ। ਤੇ ਇਤਿਹਾਸ ਲਿਖਦਾ ਕਿ ਜਦੋਂ ਉਹਨਾਂ ਨੇ ਇਹ ਪੰਕਤੀਆਂ ਪੜ੍ਹੀਆਂ ਨਾ, ਸੇਵਕ ਕੀ ਓੜਕ ਨਿਭਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ, ਕਹਿੰਦੇ ਕਿ ਇਹਨੇ ਗੱਲ ਇਹ ਸ਼ਬਦ ਸੁਣ ਕੇ, ਪੰਕਤੀ ਸੁਣ ਕੇ ਕਹਿੰਦੇ ਵਾਹਿਗੁਰੂ ਸਾਡੇ ਪੈਰਾਂ ਦੀ ਮੌਤ ਹੋ ਚੁੱਕੀ ਹੈ। ਫਿਰ ਕਹਿੰਦੇ ਵਾਹਿਗੁਰੂ ਸਾਡਾ ਸਾਹ ਜਿਹੜਾ ਇਹ ਛਾਤੀ ਤੇ ਆ ਚੁੱਕਾ ਹੈ। ਇੱਕ ਵਾਰ ਫੇਰ ਉੱਚੀ ਸਾਰੇ ਵਾਹਿਗੁਰੂ ਆਖ ਕੇ ਤੇ ਆਪਣਾ ਜਿਹੜਾ ਪੰਜ ਭੂਤਕ ਚੋਲਾ ਸੀ ਉਹਨੂੰ ਮਹਾਂਪੁਰਖ ਸੰਤ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਨੇ ਉਸ ਚੋਲੇ ਨੂੰ ਤਿਆਗ ਦਿੱਤਾ। ਗੁਰਮੁਖੋ, ਇਹ ਉਸ ਮਹਾਂਪੁਰਖ ਦੀ ਗਾਥਾ ਹੈ ਜਿਸ ਮਹਾਂਪੁਰਖ ਨੇ ਗੁਰਬਾਣੀ ਦੇ ਮੁਤਾਬਿਕ ਜਿਹੜੀ ਸੰਤ ਦੀ ਪਰਿਭਾਸ਼ਾ ਸੀ ਉਹਨੂੰ ਪਰਿਭਾਸ਼ਿਤ ਕੀਤਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਹਾਫਿਜ਼ ਨੇ ਪੁੱਛਿਆ ਸੀ, ਕਹਿੰਦੇ ਕਿ ਫਕੀਰ ਕੌਣ ਹੁੰਦਾ ਹੈ? ਫਕੀਰੀ ਚੀਸ਼ਤ। ਤੇ ਗੁਰੂ ਸਾਹਿਬ ਕਹਿਣ ਲੱਗੇ, ਇਬਤਦਾਏ ਫਕੀਰੀ ਬਕਾ ਅਸਤ, ਇੰਤਹਾਏ ਫਕੀਰੀ ਫਨਾ ਅਸਤ। ਕਹਿੰਦੇ ਅਸਲ ਵਿੱਚ ਫਕੀਰ ਉਹ ਹੈ ਜਿਹੜਾ ਆਪਣੇ ਧਰਮ ਉੱਤੋਂ, ਆਪਣੇ ਦੇਸ਼ ਉੱਤੋਂ, ਆਪਣੇ ਸੱਭਿਆਚਾਰ ਦੇ ਉੱਤੋਂ ਆਪਾ ਕੁਰਬਾਨ ਕਰ ਦੇਵੇ। ਤੇ ਗੁਰਮੁਖ ਸੰਤ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਨੇ ਸਿੱਖ ਇਤਿਹਾਸ ਦੇ ਵਿੱਚ ਇੱਕ ਐਸਾ ਪੰਨਾ ਜੋੜਿਆ ਕਿ ਜਿਹੜਾ ਪੰਨਾ ਬੜਾ ਬੇਕੀਮਤਾ ਪੰਨਾ ਹੈ ਕਿ ਚੜ੍ਹ ਕੇ ਆਇਆਂ ਵਾਸਤੇ ਲੰਗਰ ਤਿਆਰ ਕਰਨੇ, ਚੜ੍ਹ ਕੇ ਆਇਆਂ ਵਾਸਤੇ ਪ੍ਰਸ਼ਾਦੇ ਤਿਆਰ ਕਰਨੇ, ਚੜ੍ਹ ਕੇ ਆਇਆਂ ਵਾਸਤੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਕਰਨੀਆਂ, ਔਰ ਆਪਣੀ ਹਜ਼ਾਰਾਂ ਦੇ ਗਿਣਤੀ ਵਿੱਚ ਹਥਿਆਰਬੰਦ ਫੌਜਾਂ ਨੂੰ ਇਹ ਕਹਿਣਾ ਕਿ ਅੱਗੋਂ ਕਿਸੇ ਨੇ ਹੱਥ ਨਹੀਂ ਚੁੱਕਣਾ, ਕਿਸੇ ਨੇ ਚੜ੍ਹ ਕੇ ਆਈ ਹੋਈ ਫੌਜ ਦਾ ਮੁਕਾਬਲਾ ਨਹੀਂ ਕਰਨਾ, ਕਿਸੇ ਨੇ ਮੰਦਾ ਨਹੀਂ ਬੋਲਣਾ, ਕਿਸੇ ਨੇ ਗੁੱਸਾ ਨਹੀਂ ਕਰਨਾ, ਕਿਸੇ ਨੇ ਗਾਲ ਨਹੀਂ ਕੱਢਣੀ, ਕਿਉਂਕਿ ਅਸੀਂ ਵੀ ਗੁਰੂ ਕੇ ਸਿੱਖ ਹਾਂ ਤੇ ਜਿਹੜੇ ਸਾਡੇ ਤੇ ਚੜ੍ਹ ਕੇ ਹਮਲਾਵਰ ਆ ਰਹੇ ਨੇ ਉਹ ਵੀ ਗੁਰੂ ਕੇ ਸਿੱਖ ਨੇ। ਕਿਤੇ ਕੱਲ੍ਹ ਨੂੰ ਇਤਿਹਾਸ ਇਹ ਨਾ ਆਖੇ ਕਿ ਸਿੱਖਾਂ ਨੇ ਸਿੱਖਾਂ ਤੇ ਹਮਲਾ ਕਰਕੇ ਤੇ ਸਿੱਖਾਂ ਦੀ ਕਤਲੋਗਾਰਤ ਕੀਤੀ।
ਕੈਸਾ ਕਮਾਲ ਦਾ ਪੰਨਾ ਸੰਤ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ ਮਹਾਂਪੁਰਖਾਂ ਨੇ ਇਤਿਹਾਸ ਵਿੱਚ ਜੋੜਿਆ। ਉਸ ਮਹਾਂਪੁਰਖ ਨੂੰ ਅੱਜ ਇਸ ਨਗਰ ਸਭਰਾਵਾਂ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਯਾਦ ਕਰਦਿਆਂ ਹੋਇਆਂ, ਮਹਾਂਪੁਰਖਾਂ ਦਾ ਜਨਮ ਦਿਹਾੜਾ ਮਨਾਉਂਦਿਆਂ ਹੋਇਆਂ ਆਪ ਸਰਬੱਤ ਸੰਗਤਾਂ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੇ ਹੋ। ਸ਼ੁਕਰਾਨਾ ਹੈ ਸਤਿਗੁਰੂ ਜੀ ਦਾ, ਧੰਨਵਾਦ। ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਖ, ਸੰਤ ਬਾਬਾ ਨਿਹਾਲ ਸਿੰਘ ਜੀ ਜੋ ਇਸ ਅਸਥਾਨ ਦੇ ਮੁੱਖ ਸੇਵਾਦਾਰ ਨੇ, ਉਹਨਾਂ ਦਾ ਧੰਨਵਾਦ। ਆਪ ਸਮੁੱਚੀ ਸੰਗਤ ਦਾ ਧੰਨਵਾਦ। ਵਡਭਾਗੇ ਹਨ ਉਹ ਜਨ ਕਿ ਜਿਨ੍ਹਾਂ ਨੇ ਖੰਡੇ ਬਾਟੇ ਦੀ ਪਾਹੁਲ ਛਕੀ ਹੈ, ਅੰਮ੍ਰਿਤ ਛਕਿਆ। ਜਿਨ੍ਹਾਂ ਨੇ ਅਜੇ ਤੱਕ ਖੰਡੇ ਬਾਟੇ ਦੀ ਪਾਹੁਲ ਨਹੀਂ ਛਕੀ, ਉਹਨਾਂ ਨੂੰ ਬੇਨਤੀ ਹੈ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲ ਕਰਨ ਦਾ ਯਤਨ ਕਰੀਏ। ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜਸ਼ੀਲ ਹੋਈਏ, ਪੰਥ ਦੇ ਵਾਧੇ ਵਾਸਤੇ, ਪੰਥ ਦੀ ਏਕਤਾ ਵਾਸਤੇ ਕਾਰਜਸ਼ੀਲ ਹੋਈਏ। ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਮੁਆਫੀ। ਦਾਸ ਦੇ ਨਾਲ ਮਾਨਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਸਾਬਕਾ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਔਰ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਹੋਏ ਨੇ। ਉਹਨਾਂ ਵੱਲੋਂ ਵੀ ਹਾਜ਼ਰੀ ਆਪਣੇ ਚਰਨਾਂ ਦੇ ਵਿੱਚ ਪ੍ਰਵਾਨ ਕਰਨੀ। ਮਹਾਂਪੁਰਖਾਂ ਦੇ ਜਨਮ ਦਿਹਾੜੇ ਦੀਆਂ ਆਪ ਸਮੁੱਚੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।